ਤੇ ਸਾਡੇ ਵਾਈਸ ਪ੍ਰਧਾਨ ਜਿਹੜੇ ਬਣੇ ਹੁੰਦੇ ਸੀਗੇ, ਜਿਨ੍ਹਾਂ ਨੂੰ ਦਿੱਤੀ ਵੀ, ਜਿਨ੍ਹਾਂ ਨੂੰ ਮਿਲਣਾ ਅਮਲੋਹ ਲੋਕਾਂ ਨੇ ਜਾਂ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ।
ਤੁਹਾਡੇ ਅੱਗੇ ਰੱਖ ਕੇ ਦਿੱਤੀ ਆ। ਮੈਂ ਦੋ ਤਿੰਨ ਗੱਲਾਂ ਹੀ ਕਰਨੀਆਂ ਨੇ, ਉਹਨਾਂ ਨੂੰ ਮੂਹਰੇ ਲੈ ਕੇ ਆਓ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿਓ। ਜਦੋਂ ਜ਼ਿੰਮੇਵਾਰੀ ਮੈਂ ਚਾਹੁੰਦਾ ਸੀ ਕਿਉਂਕਿ ਬਾਕੀ
ਜਿਨ੍ਹਾਂ ਨੇ ਇਹ ਮੂਵਮੈਂਟ ਚਲਾਈ।
ਦੇਖਿਓ ਇੱਧਰ, ਇੱਧਰ ਦੇਖਿਓ। ਅੱਜ ਨਗਰ ਕੌਂਸਲ ਅਮਲੋਹ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਪੁਰਾਣੇ ਆਗੂ, ਸਾਡੇ ਟਕਸਾਲੀ ਆਗੂ ਸਰਦਾਰ ਸਿਕੰਦਰ ਸਿੰਘ ਗੋਗੀ ਜੀ, ਉਹਨਾਂ ਨੇ ਆਪਣੀ ਪੂਰੀ ਟੀਮ ਦੇ ਨਾਲ ਅੱਜ ਬਤੌਰ ਨਗਰ ਕੌਂਸਲ ਪ੍ਰਧਾਨ ਦਾ ਜਿਹੜਾ ਅੱਜ ਜ਼ਿੰਮੇਵਾਰੀ ਚੱਕੀ ਹੈ, ਅਫੀਸ਼ੀਅਲ ਸਾਈਨ ਕਰਕੇ ਡਿਊਟੀ ਸਾਂਭੀ ਹੈ। ਉਹਨਾਂ ਦੇ ਨਾਲ ਨਾਲ ਸਾਡੇ ਸੀਨੀਅਰ ਵਾਈਸ ਪ੍ਰਧਾਨ ਸ਼ਿੰਦਰਪਾਲ ਵਿੱਕੀ ਮਿੱਤਲ ਜੀ ਤੇ ਸਾਡੇ ਵਾਈਸ ਪ੍ਰਧਾਨ ਜਗਤਾਰ ਸਿੰਘ ਜੀ, ਸਾਰੀ ਟੀਮ ਨੇ ਅੱਜ ਜ਼ਿੰਮੇਵਾਰੀ ਸਾਂਭੀ ਹੈ। ਤੇ ਅੱਜ ਸਾਰੀ ਟੀਮ ਅਸੀਂ, ਆਮ ਆਦਮੀ ਪਾਰਟੀ ਟੀਮ, ਅੱਜ ਜ਼ਿੰਮੇਵਾਰੀ ਸਾਂਭਦੇ ਹੋਏ ਅਸੀਂ ਇਸ ਗੱਲੋਂ ਵਚਨਬੱਧ ਹਾਂ ਕਿ ਅਮਲੋਹ ਸ਼ਹਿਰ ਦੇ ਵਿੱਚ ਜਿਹੜੇ ਪੈਂਡਿੰਗ ਕੰਮ ਨੇ, ਜਿਹੜੇ ਹੋਣ ਵਾਲੇ ਕੰਮ ਨੇ, ਉਹ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਜੰਗੀ ਪੱਧਰ ਤੇ ਸ਼ੁਰੂ ਕਰਾਂਗੇ। ਤੇ ਜਿਹੜੇ ਲੰਬੇ ਸਮੇਂ ਤੋਂ ਲਟਕੇ ਹੋਏ ਮੁੱਦੇ ਨੇ, ਚਾਹੇ ਉਹ ਸੀਵਰੇਜ ਦਾ ਮੁੱਦਾ ਹੋਵੇ, ਚਾਹੇ ਕਿਸੇ ਕਿਸੇ ਏਰੀਏ 'ਚ ਗਲੀਆਂ ਦੇ ਮਸਲੇ ਨੇ, ਚਾਹੇ ਸਾਫ਼ ਸਫਾਈ ਦੇ ਮਸਲੇ ਨੇ, ਜਿਹੜੇ ਅਮਲੋਹ ਸ਼ਹਿਰ ਦੇ ਪੁਰਾਣੇ ਲਟਕਦੇ ਮਸਲੇ ਨੇ, ਉਹ ਪੂਰੇ ਜੰਗੀ ਪੱਧਰ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਜਿਹੜਾ ਉਹਨਾਂ ਦਾ ਹੱਲ ਕਰਾਂਗੇ। ਤੇ ਮੇਰੇ ਵੱਲੋਂ ਸਾਡੇ ਨਵੇਂ ਚੁਣੇ ਪ੍ਰਧਾਨ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ।
ਦੇਖੋ ਜੀ, ਜਿਹੜਾ ਅੱਜ ਇਹ ਜ਼ਿੰਮੇਵਾਰੀ ਮੈਨੂੰ ਨਗਰ ਕੌਂਸਲ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਮੈਨੂੰ ਸਾਡੇ MLA ਸਾਹਿਬ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਜੋ ਸਾਡੀ ਜ਼ਿੰਮੇਵਾਰੀ ਮਿਲੀ ਹੈ ਮੈਨੂੰ, ਉਹ ਅਸੀਂ ਆਮ ਆਦਮੀ ਪਾਰਟੀ ਦਾ ਜੋ ਸਿਧਾਂਤ ਹੈ ਉਹਦੇ 'ਤੇ ਪੂਰਾ ਖਰਾ ਉਤਰ ਕੇ ਜੋ ਸਾਡੇ ਲੋਕਾਂ ਦੇ, ਸਾਡੇ ਵਿੱਚ ਸ਼ਹਿਰ ਦੇ ਜੋ ਵੀ ਮਸਲੇ ਨੇ, ਅਸੀਂ ਪਹਿਲ ਦੇ ਆਧਾਰ 'ਤੇ ਗੱਲ ਕਰਾਂਗੇ, ਉਹਨੂੰ ਹੱਲ ਵੀ ਕਰਾਂਗੇ। ਤੇ ਹੋਰ ਜੋ ਵੀ ਨਿੱਕੇ ਮੋਟੇ ਆਪਾਂ ਪਹਿਲਾਂ ਵੀ ਕਹਿੰਦੇ ਸੀਗੇ, ਜਿਸ ਤਰ੍ਹਾਂ ਕਿ ਸਫਾਈ ਦੀ ਗੱਲ ਹੈ ਜਾਂ ਸੀਵਰੇਜ ਦੀ ਗੱਲ ਹੈ, ਉਹ ਵੀ ਜਲਦੀ ਹੱਲ ਹੋ ਜਾਊਗਾ। ਬਾਕੀ ਪਹਿਲਾਂ ਜੋ ਹੁਣ ਤੱਕ ਪ੍ਰਧਾਨਗੀ ਲੈਣ ਤੋਂ ਪਹਿਲਾਂ ਵੀ ਜੋ ਕੰਮ ਡਿਵੈਲਪਮੈਂਟ ਦੇ ਕਰੇ ਨੇ, ਸੋ ਸਾਡੇ MLA ਸਾਹਿਬ ਆ, ਉਹਨਾਂ ਦੀ ਸੋਚ ਦੇ ਸਦਕਾ, ਉਹਨਾਂ ਦੇ ਯਤਨਾਂ ਦੇ ਸਦਕਾ, ਕਿਉਂਕਿ ਸਾਡੇ ਚਾਹੇ ਇੰਟਰਲੌਕ ਲੱਗੀ ਆ ਮਾਘੀ ਕਾਲਜ ਰੋਡ 'ਤੇ, ਚਾਹੇ ਗਊਸ਼ਾਲਾ ਰੋਡ 'ਤੇ, ਅੰਨੀਆਂ ਰੋਡ 'ਤੇ, ਤੇ ਬਾਕੀ ਹੋਰ ਕਈ ਲਾਈਟਾਂ ਨੇ ਜਿਹੜੀਆਂ ਸਾਡੀਆਂ ਸ਼ਹਿਰ ਦੇ ਵਿੱਚ ਪਹਿਲਾਂ ਬਿਲਕੁਲ ਬੰਦ ਸੀਗੀਆਂ, ਉਹ ਵੀ ਲੱਗੀਆਂ ਨੇ, ਕਾਫੀ ਕੁਛ ਸੁਧਾਰ ਹੋਇਆ ਤੇ ਹੋਰ ਵੀ ਸੁਧਾਰ ਹੋਣਾ ਬਾਕੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਸਿਰੇ ਚਾੜ੍ਹੀਏ ਤੇ ਇੱਕ ਨਵਾਂ ਮਾਡਲ ਪੇਸ਼ ਕਰੀਏ। ਸੋ ਸਾਡੀ ਸੋਚ ਆ, ਅਸੀਂ ਬੇਨਤੀ ਕਰਦੇ ਹਾਂ ਕਿਉਂਕਿ ਸਾਰਿਆਂ ਦੇ ਸਹਿਯੋਗ ਨਾਲ ਵੀ ਹੀ ਇਹ ਕੰਮ ਨੇ ਜਿਹੜੇ ਸਿਰੇ ਚੜ੍ਹ ਸਕਦੇ ਨੇ। ਸੋ ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਆਪਾਂ ਇੱਕ ਸਮਾਜ ਨੂੰ ਚੰਗਾ ਬਣਾਉਣਾ ਹੈ, ਸ਼ਹਿਰ ਨੂੰ ਚੰਗਾ ਬਣਾਉਣਾ, ਪੰਜਾਬ ਨੂੰ ਚੰਗਾ ਬਣਾਉਣਾ, ਤਾਂ ਆਪਾਂ ਰਲ ਮਿਲ ਕੇ ਸਾਰਿਆਂ ਨੂੰ ਹੰਭਲਾ ਮਾਰਨਾ ਪਊਗਾ। ਸੋ ਸਾਰੇ ਸਾਥ ਦਿਓ, ਜੇ ਕੋਈ ਚੰਗਾ ਕੰਮ ਕਰਦਾ ਉਹਦੀ ਪ੍ਰਸ਼ੰਸਾ ਕਰੋ ਤੇ ਸੁਝਾਅ ਦਿਓ ਅਸੀਂ ਕਿਵੇਂ ਉਹਨੂੰ ਠੀਕ ਕਰ ਸਕਦੇ ਹਾਂ। ਦੇਖੋ ਜੀ, ਇਹ ਪ੍ਰੋਸੈਸ ਆ ਜਿਹੜਾ MLA ਸਾਹਿਬ ਦੇ ਧਿਆਨ ਚ ਹੈਗਾ। ਇਸ ਦੀ ਪਾਰਕ ਦੀ ਤੁਸੀਂ ਗੱਲ ਕਰਦੇ ਹੋ, ਇਹਦਾ ਟੈਂਡਰ ਲੱਗਿਆ ਹੋਇਆ ਤੇ ਸਾਰੀ ਕਾਗਜ਼ ਕਾਰਵਾਈ ਪੂਰੀ ਹੈ ਤੇ ਜਲਦੀ ਇਹ ਬਣ ਜਾਵੇਗਾ। ਸੋ ਸਾਨੂੰ ਪੂਰਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰਿਆਂ ਨੂੰ ਕਿ ਇਹ ਕੰਮ ਆ ਜਿਹੜਾ ਜਲਦੀ ਜਲਦੀ ਪਬਲਿਕ ਦੇ ਲਈ ਅਸੀਂ ਹਾਜ਼ਰ ਕਰਾਂਗੇ ਉਹਨਾਂ।